ਇੱਕ ਹੋਰ ਇਹde ਗੱਲ ਲਾ ਕੇ ਬਹੁਤ ਮੈਨੂੰ ਨੂੰ ਜੇ ਮੁੱਖ ਮੰਤਰੀ ਇਹ ਬੇਵਕੂਫਾ ਤੋਂ ਐਡਾ ਨਕਾਮ ਆ ਜੇ ਤੂੰ ਐਡਾ ਨਿਹੱਥਾ ਵਾਂ ਤੇ ਵਿਦੇਸ਼ ਦੀ ਵਾਪਸੇ ਜਾ ਨਾਲੇ ਪੰਜਾਬ ਵਰਗੀ ਇੱਕ ਬਹਾਦਰ ਸਟੇਟ ਦਾ ਯੋਧਿਆਂ ਦੀ ਸਟੇਟ ਦਾ ਮੁੱਖ ਮੰਤਰੀ ਰੋਂਦਾ ਚੰਗਾ ਲੱਗਦਾ ਮੇਰੇ ਵੀਰੋ ਉਹ ਰੋਂਦਾ ਵੀ ਤਾਂ ਉਹਦੀ ਦਾਰੂ ਮੁੱਕਦੀ ਹੋਣੀ ਆ ਕਿ ਪੈ ਕੇ ਇੱਕ ਹੋਰ ਦਿਓ ਮੈਨੂੰ ਰੋਡਾ ਬੜਾ ਆ ਰਿਹਾ ਵਾ ਉਹ ਪਖੰਡ ਕੀਤਾ ਉਹਨੇ ਤਾਂ ਉਹ ਮੈਂ ਥੋੜਾ ਹਸਾ ਵੀ ਰਿਆਂ ਤਾਂ ਮੈਂ ਤਾਂ ਸੰਜੀਦਾ ਸਪੀਕਰ ਆ ਮੈਂ ਕਦੀ ਬੋਲਿਆ ਨਹੀਂ ਇਦਾਂ ਭੰਡਾ ਵਾਂਗੂ ਮੈਂ ਤਾਂ ਤਾਂ ਤੁਹਾਨੂੰ ਉਹ ਸਾਰਿਆਂ ਥੋੜਾ ਜਿਹੇ ਤੇ ਆਪਣਾ ਚੱਲਦਾ ਚਾਹੀਦਾ ਇਕੱਠ ਹੋਇਆ ਹੋਇਆ ਅਗਲੇ ਦਿਨ ਉਹ ਫੜੀ ਗਈ ਔਰਤ ਜਿਹਨੂੰ ਜੱਫੀ ਪਾਉਂਦਾ ਸੀ ਤਾਂ ਐ ਕਰਕੇ ਅਗਲੇ ਨੇ ਪਤਾ ਲੱਗਿਆ ਕਿ ਉਹ ਜਨਾਨੀ ਇਹਨਾਂ ਦੀ ਪਾਰਟੀ ਦੀ ਆ ਉਹਦੇ ਬੋਕਰ ਦਾ ਪੱਤਾ ਪਾਇਆ ਲਖਾਰਤਾ ਲੋਕਾਂ ਨੇ ਅੱਛਾ ਫੈਸ਼ਨ ਕਰਕੇ ਆਈ ਸੀ ਫੈਸ਼ਨ ਆਪਣੀਆਂ ਧੀਆਂ ਤਾਂ ਬੈਠੀਆਂ ਆ ਆ ਬੈਠੀ ਬੀਬੀ ਉਹ ਦੇਖੋ ਸਾਹਮਣੇ ਇਹ ਤਾਂ ਲੱਗਦੀ ਹੜਪੀੜਤ ਆ ਆ ਜਿਹੜੀ ਮੋੜੇ ਬੈਠੀ ਆ ਇਹ ਤਾਂ ਲੱਗਦੀ ਆ ਤੇ ਉੱਥੇ ਪੂਰੀ ਸੁਰਖੀ ਬਿੰਦੀ ਲਾ ਕੇ ਪਿੱਛੇ ਕ੍ਰਿਪ ਲਾ ਕੇ ਗਲੇ ਦੇ ਵਿੱਚ ਸੋਨੇ ਦਾ ਹਾਰ ਪਾ ਕੇ ਮੈਂ ਹੜਪੀੜਤ ਆ ਮੈਂ ਬਿਲਕੁਲ ਬਸ ਹੋਊਗੀ ਸਾਡੀ ਯਾਰੂ ਆਪਾਂ ਨੂੰ ਜੋਕਰ ਸਮਝਦੇ ਨੇ ਇਹ ਅਗਲੇ ਦਿਨ ਹੀ ਫੜੇਗੇ ਅੱਛਾ ਐਡਾ ਇਹ ਆ ਝਾਰੂ ਪਾਰਟੀ ਕੀ ਚੀਜ਼ ਆ ਇਹ ਡਰਾਮਿਆਂ ਦੀ